ਦੋਸਤੋ, ਕਲੈਕਟਰ ਸਾਹਿਬ ਪਰਸਨਲ ਗੱਡੀ ਤੇ ਜਾ ਰਹੇ ਸੀ ਤੇ ਥੋੜੀ ਦੂਰ ਅੱਗੇ ਚਾਰ ਪੰਜ ਪੁਲਿਸ ਵਾਲੇ ਉਸ ਦੀ ਗੱਡੀ ਨੂੰ ਹੱਥ ਕਰਕੇ ਰੁਕਣ ਦਾ ਇਸ਼ਾਰਾ ਕਰਦੇ ਨੇ। ਤਾਂ ਡਰਾਈਵਰ ਨੇ ਗੱਡੀ ਸਾਈਡ ਤੇ ਲਾ ਕੇ ਰੋਕ ਲਈ ਸੀ ਤੇ ਉਹਨਾਂ ਨੂੰ ਪੁੱਛਦਾ ਹੈ ਕਿ ਹਾਂਜੀ ਸਾਹਿਬ ਜੀ, ਦੱਸੋ। ਤਾਂ ਫਿਰ ਪੁਲਿਸ ਵਾਲੇ ਕਹਿੰਦੇ ਨੇ ਕਿ ਗੱਡੀ ਦੇ ਕਾਗਜ਼ ਚੈੱਕ ਕਰਵਾ। ਤਾਂ ਫਿਰ ਡਰਾਈਵਰ ਗੱਡੀ ਦੇ ਕਾਗਜ਼ ਕੱਢ ਕੇ ਦਿਖਾ ਦਿੰਦਾ ਹੈ। ਥੋੜੀ ਦੇਰ ਪੁਲਿਸ ਵਾਲੇ ਗੱਡੀ ਦੇ ਕਾਗਜ਼ ਚੈੱਕ ਕਰਦੇ ਨੇ ਤੇ ਫਿਰ ਉਹ ਕਾਗਜ਼ਾਂ 'ਚ ਕਮੀਆਂ ਕੱਢਣ ਲੱਗ ਜਾਂਦੇ ਨੇ ਤੇ ਨਾਲੇ ਰੂਲ ਸਮਝਾਉਣ ਲੱਗ ਜਾਂਦੇ ਨੇ। ਤੇ ਰੂਲ ਸਮਝਾਉਂਦੇ ਸਮਝਾਉਂਦੇ ਉਹ ਕਹਿੰਦੇ ਨੇ ਕਿ ਇਸ ਦਾ ਦੋ ਹਜ਼ਾਰ ਦਾ ਚਲਾਨ ਕੱਟਿਆ ਜਾਵੇਗਾ। ਤਾਂ ਫਿਰ ਡਰਾਈਵਰ ਹੱਥ ਜੋੜ ਕੇ ਖੜ ਜਾਂਦਾ ਹੈ ਕਿ ਸਾਹਿਬ ਜੀ, ਗਰੀਬ ਬੰਦਾ, ਇਹ ਗੱਡੀ ਵੀ ਮੇਰੇ ਮਾਲਕ ਦੀ ਹੈ, ਇਹ ਗੱਡੀ ਮੇਰੀ ਨਹੀਂ ਹੈ, ਇਸ ਕਰਕੇ ਮੈਨੂੰ ਜਾਣ ਦਿਓ। ਤਾਂ ਫਿਰ ਪੁਲਿਸ ਵਾਲੇ ਕਹਿੰਦੇ ਨੇ ਕਿ ਹਜ਼ਾਰ ਰੁਪਏ ਦੇ ਜਾ ਤਾਂ ਇੱਥੋਂ ਚਲਾ ਜਾ, ਤੇਰਾ ਹਜ਼ਾਰ ਰੁਪਇਆ ਬਚ ਜਾਵੇਗਾ। ਤਾਂ ਫਿਰ ਇੰਨੇ 'ਚ ਕਲੈਕਟਰ ਸਾਹਿਬ ਗੱਡੀ 'ਚੋਂ ਉਤਰ ਕੇ ਬਾਹਰ ਆ ਜਾਂਦੇ ਨੇ ਤੇ ਉਹ ਪੁਲਿਸ ਵਾਲਿਆਂ ਨੂੰ ਕਹਿੰਦੇ ਨੇ ਕਿ ਤੁਹਾਨੂੰ ਇਹ ਚਲਾਨ ਕੱਟਣ ਦਾ ਅਧਿਕਾਰ ਕਿਹਨੇ ਦਿੱਤਾ ਹੈ? ਤਾਂ ਜਿਵੇਂ ਆ ਪੁਲਿਸ ਵਾਲਿਆਂ ਨੇ ਸੁਣਿਆ ਸੀ ਤੇ ਉਹ ਗੁੱਸੇ ਨਾਲ ਕਲੈਕਟਰ ਨੂੰ ਦੇਖਣ ਲੱਗ ਜਾਂਦੇ ਨੇ। ਤਾਂ ਫਿਰ ਪੁਲਿਸ ਵਾਲੇ ਕਲੈਕਟਰ ਨੂੰ ਕਹਿੰਦੇ ਨੇ ਕਿ ਤੂੰ ਹੁੰਦਾ ਕੌਣ ਹੈ ਪੁੱਛਣ ਵਾਲਾ, ਚੁੱਪਚਾਪ ਅੰਦਰ ਬਹਿ ਜਾ, ਨਹੀਂ ਤਾਂ ਤੈਨੂੰ ਪੁਲਿਸ ਨਾਲ ਪੰਗਾ ਲੈਣਾ ਬਾਹਲਾ ਮਹਿੰਗਾ ਪੈ ਜਾਏਗਾ। ਤਾਂ ਫਿਰ ਕਲੈਕਟਰ ਸਾਹਿਬ ਕਹਿੰਦੇ ਨੇ ਕਿ ਕਿੰਨਾ ਕੁ ਮਹਿੰਗਾ ਪੈ ਜਾਏਗਾ, ਮੈਂ ਵੀ ਤਾਂ ਦੇਖਾਂ। ਤਾਂ ਅੱਗੋਂ ਪੁਲਿਸ ਵਾਲਾ ਕਹਿੰਦਾ ਹੈ ਕਿ ਜੇ ਥਾਣੇ ਲਿਜਾ ਕੇ ਚਾਰ ਡੰਡੇ ਮਾਰੇ ਤੇ ਨਾਲ ਦੀ ਨਾਲ ਅਕਲ ਟਿਕਾਣੇ ਆ ਜਾਏਗੀ, ਤੇ ਜਿਹੜਾ ਕਾਨੂੰਨ ਸਾਡੇ ਤੇ ਝਾੜ ਰਿਹਾ ਤੇ ਨਾਲ ਦੀ ਨਾਲ ਤੈਨੂੰ ਪਤਾ ਲੱਗ ਜਾਏਗਾ। ਤਾਂ ਫਿਰ ਕਲੈਕਟਰ ਸਾਹਿਬ ਕਹਿੰਦੇ ਨੇ ਕਿ ਚਲੋ, ਜਿਹੜੇ ਥਾਣੇ ਚੱਲਣਾ ਹੈ ਮੈਂ ਚੱਲਣ ਵਾਸਤੇ ਤਿਆਰ ਹਾਂ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਇਸ ਤੋਂ ਪਹਿਲਾਂ ਕਹਾਣੀ ਸ਼ੁਰੂ ਕਰੀਏ, ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਪੰਜਾਬ ਦੇ ਮਲੋਟ ਜ਼ਿਲ੍ਹੇ 'ਚ ਸੁਖਵੀਰ ਨਾਂ ਦਾ ਮੁੰਡਾ ਰਹਿੰਦਾ ਸੀ। ਉਸ ਦੇ ਘਰ ਵਿੱਚ ਉਸ ਦਾ ਬਾਪੂ ਸੀ ਤੇ ਉਸ ਦੀ ਮਾਂ ਸੀ ਤੇ ਇੱਕ ਛੋਟਾ ਭਾਈ ਸੀ। ਐਸੇ ਤਰ੍ਹਾਂ ਉਸ ਦਾ ਪਿਓ ਆਟੋ ਡਰਾਈਵਰ ਸੀ ਤੇ ਆਟੋ ਚਲਾਉਂਦਾ ਹੁੰਦਾ ਸੀ। ਐਸੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ ਤੇ ਸੁਖਵੀਰ ਪਲੱਸ ਟੂ ਚ ਪੜ੍ਹ ਰਿਹਾ ਸੀ। ਐਸੇ ਤਰ੍ਹਾਂ ਸੁਖਵੀਰ ਹਮੇਸ਼ਾ ਸੋਚਦਾ ਸੀ ਕਿ ਮੈਂ ਪੜ੍ਹ ਲਿਖ ਕੇ ਵੱਡਾ ਅਫਸਰ ਬਣਾਂਗਾ ਤਾਂ ਕਿ ਮੈਂ ਆਪਦੇ ਪਿਓ ਨੂੰ ਸਹਾਰਾ ਦੇ ਸਕਾਂ, ਉਸ ਦਾ ਹੱਥ ਬਣਾ ਸਕਾਂ। ਐਸੇ ਤਰ੍ਹਾਂ ਸੁਖਵੀਰ ਗ੍ਰੈਜੂਏਸ਼ਨ ਕਰ ਲੈਂਦਾ ਹੈ ਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਯੂਪੀਐਸਸੀ ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਹੁਣ ਉਹ ਯੂਪੀਐਸਸੀ ਦੀ ਤਿਆਰੀ ਘਰੇ ਕਰਦਾ ਸੀ ਤੇ ਘਰੇ ਤਿਆਰੀ ਕਰਦੇ ਨੂੰ ਉਸ ਨੂੰ ਇੱਕ ਸਾਲ ਹੋ ਗਿਆ ਸੀ। ਇੱਕ ਸਾਲ ਬਾਅਦ ਉਹ ਐਗਜ਼ਾਮ ਦਿੰਦਾ ਹੈ, ਪਰ ਐਗਜ਼ਾਮ 'ਚ ਉਸ ਦਾ ਨੰਬਰ ਨਹੀਂ ਆਉਂਦਾ ਤੇ ਉਹ ਫੇਲ ਹੋ ਜਾਂਦਾ ਹੈ। ਫਿਰ ਬਾਅਦ 'ਚ ਸੁਖਵੀਰ ਨੂੰ ਪਤਾ ਲੱਗਦਾ ਹੈ ਕਿ ਯੂਪੀਐਸਸੀ ਕਲੀਅਰ ਕਰਨ ਵਾਸਤੇ ਇਸ ਦੀ ਕੋਚਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਕੋਚਿੰਗ 'ਚ ਬਹੁਤ ਜ਼ਿਆਦਾ ਖਰਚਾ ਆਉਣਾ ਸੀ, ਤਾਂ ਕਰਕੇ ਉਹ ਆਪਦੇ ਪਿਓ ਨੂੰ ਨਹੀਂ ਪੁੱਛਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦਾ ਪਿਓ ਆਟੋ ਚਲਾ ਕੇ ਘਰ ਦਾ ਗੁਜ਼ਾਰਾ ਮਸਾਂ ਹੀ ਚਲਾਉਂਦਾ ਹੈ, ਉਸ ਕੋਲ ਇੰਨੇ ਪੈਸੇ ਕਿੱਥੋਂ ਆਏ। ਤਾਂ ਫਿਰ ਉਹ ਗੁੰਮਸੁੰਮ ਜਿਹਾ ਰਹਿਣ ਲੱਗ ਜਾਂਦਾ ਹੈ ਤੇ ਉਦਾਸ ਰਹਿਣ ਲੱਗ ਜਾਂਦਾ ਹੈ। ਜਿਵੇਂ ਉਸ ਦਾ ਪਿਓ ਉਸ ਨੂੰ ਗੁੰਮਸੁੰਮ ਤੇ ਉਦਾਸ ਦੇਖਦਾ ਹੈ ਤਾਂ ਉਹ ਪੁੱਛਦਾ ਹੈ ਕਿ ਪੁੱਤ ਸੁਖਵੀਰ, ਤੈਨੂੰ ਕੀ ਹੋਇਆ, ਤੂੰ ਇਸ ਤਰ੍ਹਾਂ ਉਦਾਸ ਕਿਉਂ ਰਹਿੰਦਾ ਹੈ? ਫਿਰ ਕੀ ਹੋ ਗਿਆ, ਤੂੰ ਫੇਲ ਹੋ ਗਿਆ, ਤੂੰ ਦੁਬਾਰੇ ਤਿਆਰੀ ਕਰ ਲਾ, ਇਸ ਵਾਰ ਤੂੰ ਜ਼ਰੂਰ ਪਾਸ ਹੋ ਜਾਏਗਾ। ਤਾਂ ਫਿਰ ਸੁਖਵੀਰ ਡਰਦਾ ਡਰਦਾ ਆਪਦੇ ਬਾਪੂ ਨੂੰ ਕਹਿੰਦਾ ਹੈ ਕਿ ਬਾਪੂ, ਯੂਪੀਐਸਸੀ ਕਲੀਅਰ ਕਰਨ ਵਾਸਤੇ ਕੋਚਿੰਗ ਕਰਨੀ ਪੈਂਦੀ ਹੈ ਤੇ ਕੋਚਿੰਗ ਵਿੱਚ ਬਹੁਤ ਜ਼ਿਆਦਾ ਖਰਚਾ ਆਉਂਦਾ ਹੈ। ਤਾਂ ਉਸ ਦਾ ਬਾਪੂ ਪੁੱਛਦਾ ਹੈ ਕਿ ਕੋਚਿੰਗ ਕਿੱਥੇ ਕਰਨੀ ਪਵੇਗੀ ਤੇ ਇਹਦੇ ਵਿੱਚ ਕਿੰਨਾ ਖਰਚਾ ਆਵੇਗਾ? ਤਾਂ ਫਿਰ ਸੁਖਵੀਰ ਦੱਸਦਾ ਹੈ ਕਿ ਕੋਚਿੰਗ ਕਿਸੇ ਵੱਡੇ ਸ਼ਹਿਰ 'ਚ ਕਰਨੀ ਪਵੇਗੀ ਤੇ ਇਹਦੇ ਵਿੱਚ ਵਾਹਵਾ ਖਰਚਾ ਆ ਜਾਏਗਾ। ਤਾਂ ਫਿਰ ਉਸ ਦਾ ਬਾਪੂ ਕਹਿੰਦਾ ਹੈ ਕਿ ਖਰਚੇ ਦੀ ਪਰਵਾਹ ਨਾ ਕਰ, ਮੈਂ ਤੈਨੂੰ ਖਰਚਾ ਭੇਜ ਦਿਆ ਕਰਾਂਗਾ, ਤੂੰ ਕੋਚਿੰਗ ਦੀ ਤਿਆਰੀ ਕਰ।
ਐਸੇ ਤਰ੍ਹਾਂ ਸੁਖਵੀਰ ਕੋਚਿੰਗ ਕਰਨ ਵਾਸਤੇ ਚਲਾ ਜਾਂਦਾ ਹੈ ਤੇ ਬੜੀ ਜੀ ਲਾ ਕੇ ਕੋਚਿੰਗ ਕਰਦਾ ਹੈ ਤੇ ਬੜੀ ਮਿਹਨਤ ਕਰਦਾ ਹੈ। ਐਸੇ ਤਰ੍ਹਾਂ ਉਸ ਨੂੰ ਇੱਕ ਸਾਲ ਲੰਘ ਜਾਂਦਾ ਹੈ ਤੇ ਇੱਕ ਸਾਲ ਬਾਅਦ ਉਹ ਐਗਜ਼ਾਮ ਦਿੰਦਾ ਹੈ। ਪਹਿਲਾਂ ਤਾਂ ਉਹ ਪ੍ਰੀ ਐਗਜ਼ਾਮ ਦਿੰਦਾ ਹੈ, ਜਿਹਦੇ ਵਿੱਚ ਉਹਦੇ ਬਹੁਤ ਚੰਗੇ ਨੰਬਰ ਆਏ ਸੀ। ਉਸ ਤੋਂ ਬਾਅਦ ਉਹ ਮੇਨ ਐਗਜ਼ਾਮ ਦੀ ਤਿਆਰੀ ਕਰਦਾ ਹੈ ਤੇ ਫਿਰ ਉਹ ਮੇਨ ਐਗਜ਼ਾਮ ਚੋਂ ਵੀ ਪਾਸ ਹੋ ਜਾਂਦਾ ਹੈ। ਐਸੇ ਤਰ੍ਹਾਂ ਉਹ ਇੰਟਰਵਿਊ ਵੀ ਕਲੀਅਰ ਕਰ ਲੈਂਦਾ ਹੈ। ਹੁਣ ਉਸ ਦੀ ਓਵਰਆਲ ਵਧੀਆ ਰੈਂਕ ਆਈ ਸੀ। ਹੁਣ ਸੁਖਵੀਰ ਆਈਏਐਸ ਅਫਸਰ ਬਣ ਗਿਆ ਸੀ, ਤਾਂ ਕਰਕੇ ਉਹ ਆਪਦੇ ਬਾਪੂ ਨੂੰ ਫੋਨ ਕਰਦਾ ਹੈ ਤੇ ਉਸ ਨੂੰ ਖੁਸ਼ਖਬਰੀ ਸੁਣਾਉਂਦਾ ਹੈ। ਤਾਂ ਉਸ ਦਾ ਬਾਪੂ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਆਪਦੇ ਪੁੱਤ ਨੂੰ ਸ਼ਾਬਾਸ਼ੀ ਦਿੰਦਾ ਹੈ ਤੇ ਨਾਲੇ ਸਾਰੇ ਪਿੰਡ 'ਚ ਦੱਸਦਾ ਹੈ ਕਿ ਮੇਰਾ ਪੁੱਤ ਆਈਏਐਸ ਅਫਸਰ ਬਣ ਗਿਆ ਹੈ। ਐਸੇ ਤਰ੍ਹਾਂ ਸੁਖਵੀਰ ਟ੍ਰੇਨਿੰਗ ਤੇ ਚਲਾ ਜਾਂਦਾ ਹੈ ਤੇ ਟ੍ਰੇਨਿੰਗ 'ਚ ਜੋ ਉਸ ਨੂੰ ਸੈਲਰੀ ਮਿਲਦੀ ਸੀ, ਉਹ ਆਪਦੇ ਘਰੇ ਭੇਜ ਦਿੰਦਾ ਸੀ ਤੇ ਉਸਨੇ ਆਪਦੇ ਬਾਪੂ ਨੂੰ ਕਹਿ ਦਿੱਤਾ ਸੀ ਕਿ ਹੁਣ ਤੂੰ ਆਟੋ ਚਲਾਉਣਾ ਬੰਦ ਕਰ ਦੇ, ਮੈਂ ਸੈਲਰੀ ਭੇਜਦਾ ਰਹਾਂ ਕਰਾਂਗਾ। ਐਸੇ ਤਰ੍ਹਾਂ ਸੁਖਵੀਰ ਦੀ ਟ੍ਰੇਨਿੰਗ ਪੂਰੀ ਹੋ ਜਾਂਦੀ ਹੈ। ਟ੍ਰੇਨਿੰਗ ਪੂਰੀ ਹੋਣ ਤੋਂ ਬਾਅਦ ਉਸ ਦੀ ਇੱਕ ਥਾਂ ਤੇ ਪੋਸਟਿੰਗ ਹੋ ਜਾਂਦੀ ਹੈ। ਹੁਣ ਸੁਖਵੀਰ ਨੂੰ ਜ਼ਿਲ੍ਹਾ ਕਲੈਕਟਰ ਦੀ ਪੋਸਟ ਮਿਲੀ ਸੀ, ਤਾਂ ਉਹ ਇੱਕ ਜ਼ਿਲ੍ਹੇ ਦਾ ਕਲੈਕਟਰ ਬਣ ਗਿਆ ਸੀ। ਐਸੇ ਤਰ੍ਹਾਂ ਸੁਖਵੀਰ ਆਪਦੀ ਡਿਊਟੀ ਕਰਨ ਲੱਗ ਜਾਂਦਾ ਹੈ। ਉਹ ਬੜੀ ਇਮਾਨਦਾਰੀ ਤੇ ਮਿਹਨਤ ਨਾਲ ਆਪਦੀ ਡਿਊਟੀ ਕਰਦਾ ਹੈ। ਫਿਰ ਸੁਖਵੀਰ ਦਾ ਟਰਾਂਸਫਰ ਹੋ ਜਾਂਦਾ ਹੈ ਤੇ ਸੁਖਵੀਰ ਦੂਜੇ ਜ਼ਿਲ੍ਹੇ 'ਚ ਚਲਾ ਜਾਂਦਾ ਹੈ। ਹੁਣ ਦੂਜੇ ਜ਼ਿਲ੍ਹੇ 'ਚ ਜਾ ਕੇ ਵੀ ਸੁਖਵੀਰ ਇਮਾਨਦਾਰੀ ਤੇ ਮਿਹਨਤ ਨਾਲ ਡਿਊਟੀ ਕਰਦਾ ਹੈ। ਐਸੇ ਤਰ੍ਹਾਂ ਫਿਰ ਉਸ ਦਾ ਟਰਾਂਸਫਰ ਆਪਦੇ ਜ਼ਿਲ੍ਹੇ 'ਚ ਹੋ ਜਾਂਦਾ ਹੈ। ਹੁਣ ਉਹ ਆਪਦੇ ਜ਼ਿਲ੍ਹੇ 'ਚ ਆ ਗਿਆ ਸੀ, ਤਾਂ ਕਰਕੇ ਸੁਖਵੀਰ ਘਰੇ ਵੀ ਆ ਜਾਂਦਾ ਸੀ। ਐਸੇ ਤਰ੍ਹਾਂ ਸੁਖਵੀਰ ਦੀ ਇੱਕ ਮੀਟਿੰਗ ਸੀ ਤੇ ਉਹ ਮੀਟਿੰਗ ਉਸ ਦੀ ਘਰ ਤੋਂ ਚਾਰ ਕਿਲੋਮੀਟਰ ਦੂਰ ਰੱਖੀ ਗਈ ਸੀ। ਤਾਂ ਸੁਖਵੀਰ ਆਪਦੀ ਗੱਡੀ ਤੇ ਡਰਾਈਵਰ ਨੂੰ ਨਾਲ ਲੈ ਕੇ ਉਸ ਮੀਟਿੰਗ 'ਚ ਜਾਂਦਾ ਹੈ ਤੇ ਉਹ ਮੀਟਿੰਗ ਅਟੈਂਡ ਕਰਦਾ ਹੈ। ਤਾਂ ਉੱਥੇ ਉਸਨੇ ਆਪਦੇ ਡਰਾਈਵਰ ਨੂੰ ਕਹਿ ਦਿੱਤਾ ਸੀ ਕਿ ਤੂੰ ਘਰੇ ਚਲਾ ਜਾ, ਜਦੋਂ ਮੈਨੂੰ ਤੇਰੀ ਲੋੜ ਹੋਵੇਗੀ ਮੈਂ ਤੈਨੂੰ ਫੋਨ ਕਰਕੇ ਬੁਲਾ ਲਵਾਂਗਾ। ਕਿਉਂਕਿ ਸੁਖਵੀਰ ਚਾਹੁੰਦਾ ਸੀ ਕਿ ਉਹ ਜਾਂਦੇ ਹੋਣੇ ਪੈਦਲ ਜਾਵੇ, ਕੋਈ ਜ਼ਿਆਦਾ ਸਫ਼ਰ ਨਹੀਂ ਸੀ, ਕੁੱਲ ਚਾਰ ਕਿਲੋਮੀਟਰ ਦਾ ਸਫ਼ਰ ਸੀ ਤੇ ਉਸ ਦੀ ਉਹ ਕਾਲਜ ਦੀ ਰੋਡ ਸੀ ਜਿੱਥੇ ਉਹ ਪਹਿਲਾਂ ਆਇਆ ਜਾਇਆ ਕਰਦਾ ਸੀ। ਐਸੇ ਤਰ੍ਹਾਂ ਸੁਖਵੀਰ ਪੁਰਾਣੀਆਂ ਯਾਦਾਂ ਤਾਜ਼ਾ ਕਰਨੀਆਂ ਚਾਹੁੰਦਾ ਸੀ, ਤਾਂ ਕਰਕੇ ਉਹ ਸੋਚਦਾ ਹੈ ਕਿ ਮੈਂ ਇੱਥੋਂ ਪੈਦਲ ਹੀ ਜਾਵਾਂਗਾ। ਤਾਂ ਫਿਰ ਮੀਟਿੰਗ ਖਤਮ ਕਰਨ ਤੋਂ ਬਾਅਦ ਉਹ ਉੱਥੋਂ ਪੈਦਲ ਚੱਲ ਪੈਂਦਾ ਹੈ। ਹਜੇ ਇੱਕ ਕਿਲੋਮੀਟਰ ਦੂਰ ਹੀ ਗਿਆ ਸੀ, ਸੁਖਵੀਰ ਨੂੰ ਸਾਹ ਚੜ ਜਾਂਦਾ ਹੈ। ਤਾਂ ਫਿਰ ਉਹ ਜੇਬ ਚੋਂ ਫੋਨ ਕੱਢਦਾ ਹੈ ਤੇ ਡਰਾਈਵਰ ਨੂੰ ਫੋਨ ਕਰਨ ਲੱਗਦਾ ਹੈ ਤੇ ਇੰਨੇ ਇੱਕ ਪਿੱਛੋਂ ਗੱਡੀ ਆ ਕੇ ਰੁਕਦੀ ਹੈ। ਤਾਂ ਡਰਾਈਵਰ ਪੁੱਛਦਾ ਹੈ ਕਿ ਸਾਹਿਬ, ਕਿੱਥੇ ਜਾਣਾ ਹੈ, ਮੈਂ ਤੁਹਾਨੂੰ ਲੈ ਚੱਲਾਂਗਾ। ਤਾਂ ਸੁਖਵੀਰ ਹੈਰਾਨ ਰਹਿ ਜਾਂਦਾ ਹੈ ਕਿਉਂਕਿ ਇੱਕ ਪਰਸਨਲ ਗੱਡੀ ਸੀ, ਉਹ ਕੋਈ ਟੈਕਸੀ ਨਹੀਂ ਸੀ। ਤਾਂ ਫਿਰ ਉਹ ਡਰਾਈਵਰ ਨੂੰ ਦੱਸਦਾ ਹੈ ਕਿ ਮੈਂ ਤਿੰਨ ਕਿਲੋਮੀਟਰ ਦੂਰ ਅੱਗੇ ਤੱਕ ਜਾਣਾ ਹੈ। ਤਾਂ ਫਿਰ ਡਰਾਈਵਰ ਉਸ ਨੂੰ ਬਹਾ ਲੈਂਦਾ ਹੈ ਤੇ ਵਿੱਚ ਬਹਾਨੇ ਸਾਰ ਹੀ ਕਹਿੰਦਾ ਹੈ ਕਿ ਵੀਹ ਰੁਪਏ ਲੱਗਣਗੇ। ਤਾਂ ਫਿਰ ਕਲੈਕਟਰ ਸਾਹਿਬ ਕਹਿ ਦਿੰਦੇ ਨੇ, ਕੋਈ ਗੱਲ ਨਹੀਂ, ਵੀਹ ਰੁਪਏ ਲੈ ਲਿਓ, ਪਰ ਤੁਹਾਡੀ ਇਹ ਗੱਡੀ ਪਰਸਨਲ ਹੈ ਤੇ ਤੁਸੀਂ ਇਸ ਤੇ ਸਵਾਰੀਆਂ ਢੋ ਰਹੇ ਹੋ, ਇਹ ਕੋਈ ਟੈਕਸੀ ਤਾਂ ਨਹੀਂ ਹੈ, ਇਹ ਗਲਤ ਗੱਲ ਹੈ। ਤਾਂ ਫਿਰ ਡਰਾਈਵਰ ਕਹਿੰਦਾ ਹੈ ਕਿ ਇਹ ਮੇਰੇ ਮਾਲਕ ਦੀ ਗੱਡੀ ਹੈ ਤੇ ਮੈਂ ਮੇਰੇ ਮਾਲਕ ਨੂੰ ਛੱਡ ਕੇ ਆਉਣ ਲੱਗ ਰਿਹਾ, ਆਂਦੇ ਹੋਣੇ ਜੋ ਇੱਕ ਅੱਧੀ ਸਵਾਰੀ ਮਿਲ ਜਾਂਦੀ ਹੈ ਮੈਂ ਉਸ ਨੂੰ ਬਿਠਾ ਲੈਂਦਾ, ਇਸ ਕਰਕੇ ਮੇਰਾ ਚਾਹ ਪਾਣੀ ਦਾ ਖਰਚਾ ਬਣ ਜਾਂਦਾ ਹੈ। ਆਹ ਗੱਲ ਸੁਣਦੇ ਹੀ ਕਲੈਕਟਰ ਸਾਹਿਬ ਹੱਸਣ ਲੱਗ ਜਾਂਦੇ ਨੇ ਤੇ ਨਾਲੇ ਕਹਿੰਦੇ ਨੇ ਕਿ ਚਲੋ ਚੰਗਾ ਹੈ, ਤੁਸੀਂ ਕੋਈ ਬੇਈਮਾਨੀ ਤਾਂ ਨਹੀਂ ਕਰਦੇ, ਕੋਈ ਤੇਲ ਚੋਰੀ ਤਾਂ ਨਹੀਂ ਕਰਦੇ, ਕੋਈ ਟਾਇਰ ਤਾਂ ਨਹੀਂ ਵੇਚਦੇ, ਐਸੇ ਤਰ੍ਹਾਂ ਮਿਹਨਤ ਕਰਦੇ ਹੋ ਤੇ ਮਿਹਨਤ ਕਰਕੇ ਕਮਾਉਂਦੇ ਹੋ, ਚੱਲ ਕੋਈ ਗੱਲ ਨਹੀਂ। ਐਸੇ ਤਰ੍ਹਾਂ ਡਰਾਈਵਰ ਗੱਡੀ ਲੈ ਕੇ ਚੱਲ ਪਿਆ ਸੀ, ਪਰ ਥੋੜੀ ਦੂਰ ਉਸ ਨੂੰ ਚਾਰ ਪੰਜ ਪੁਲਿਸ ਵਾਲੇ ਦਿਖਦੇ ਨੇ ਤੇ ਉਸ ਨੂੰ ਰੁਕਣ ਵਾਸਤੇ ਹੱਥ ਕਰਦੇ ਨੇ। ਤਾਂ ਡਰਾਈਵਰ ਗੱਡੀ ਰੋਕ ਲੈਂਦਾ ਹੈ। ਤਾਂ ਪੁਲਿਸ ਵਾਲੇ ਉਸ ਕੋਲ ਦੋ ਹਜ਼ਾਰ ਰੁਪਏ ਮੰਗਦੇ ਨੇ ਤੇ ਕਹਿੰਦੇ ਨੇ ਕਿ ਤੇਰਾ ਚਲਾਨ ਕਟੀਚੇਗਾ, ਜੇ ਤੈਨੇ ਚਲਾਨ ਨਹੀਂ ਕਟਾਣਾ ਤਾਂ ਸਾਨੂੰ ਹਜ਼ਾਰ ਰੁਪਏ ਰਿਸ਼ਵਤ ਦੇ ਜਾ ਤੇ ਤਾਂ ਇੱਥੋਂ ਚਲਾ ਜਾ। ਤਾਂ ਕਲੈਕਟਰ ਸਾਹਿਬ ਬਾਹਰ ਆ ਕੇ ਕਹਿੰਦੇ ਨੇ ਕਿ ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਹੈ ਐਸੇ ਤਰ੍ਹਾਂ ਚਲਾਨ ਕੱਟਣ ਦਾ?
ਤਾਂ ਫਿਰ ਪੁਲਿਸ ਵਾਲੇ ਗੁੱਸੇ ਹੋ ਜਾਂਦੇ ਨੇ। ਤਾਂ ਫਿਰ ਉਹ ਕਲੈਕਟਰ ਸਾਹਿਬ ਨੂੰ ਧਮਕਾਉਣ ਲੱਗ ਜਾਂਦੇ ਨੇ ਕਿ ਤੈਨੂੰ ਜੇਲ੍ਹ 'ਚ ਲਿਜਾ ਕੇ ਚਾਰ ਡੰਡੇ ਮਾਰੇ ਤਾਂ ਤੇਰੀ ਅਕਲ ਟਿਕਾਣੇ ਆ ਜਾਏਗੀ। ਤਾਂ ਫਿਰ ਕਲੈਕਟਰ ਸਾਹਿਬ ਕਹਿੰਦੇ ਨੇ ਕਿ ਚਲੋ ਜੇਲ੍ਹ 'ਚ ਹੀ ਚੱਲਦੇ ਹਾਂ, ਵੇਖਦੇ ਹਾਂ ਤੁਸੀਂ ਕੀ ਕਰਦੇ ਹੋ। ਤਾਂ ਫਿਰ ਉਹ ਪੁਲਿਸ ਵਾਲੇ ਡਰਾਈਵਰ ਤੇ ਕਲੈਕਟਰ ਸਾਹਿਬ ਨੂੰ ਥਾਣੇ ਲੈ ਆਉਂਦੇ ਨੇ ਤੇ ਥਾਣੇ ਲਿਆ ਕੇ ਇੱਕ ਬੈਂਚ ਤੇ ਪਾ ਦਿੰਦੇ ਨੇ। ਕਿਉਂਕਿ ਥਾਣੇਦਾਰ ਥਾਣੇ 'ਚ ਨਹੀਂ ਸੀ, ਤਾਂ ਫਿਰ ਕਲੈਕਟਰ ਸਾਹਿਬ ਥਾਣੇਦਾਰ ਦਾ ਵੇਟ ਕਰਨ ਲੱਗ ਜਾਂਦੇ ਨੇ। ਹੁਣ ਕਲੈਕਟਰ ਸਾਹਿਬ ਦਾ ਟਾਈਮ ਬਹੁਤ ਜ਼ਿਆਦਾ ਕੀਮਤੀ ਸੀ, ਪਰ ਉਹ ਦੇਖਣਾ ਚਾਹੁੰਦੇ ਸੀ ਕਿ ਥਾਣੇਦਾਰ ਵੀ ਇਹਨਾਂ ਨਾਲ ਮਿਲਿਆ ਜਾਂ ਨਹੀਂ, ਤਾਂ ਕਰਕੇ ਉਹ ਥਾਣੇਦਾਰ ਦਾ ਵੇਟ ਕਰਨ ਲੱਗ ਰਹੇ ਸੀ। ਤਾਂ ਫਿਰ ਗੱਡੀ ਦਾ ਡਰਾਈਵਰ ਕਲੈਕਟਰ ਸਾਹਿਬ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਕਿਉਂ ਇਹਨਾਂ ਨਾਲ ਪੰਗਾ ਲੈਂਦੇ ਆ, ਥੋੜੇ ਜਿਹੇ ਪੈਸੇ ਮੰਗਦੇ ਨੇ, ਮੈਂ ਇਹਨਾਂ ਨੂੰ ਦੇ ਦਿੰਦਾ ਤੇ ਆਪਾਂ ਇੱਥੋਂ ਚੱਲਦੇ ਹਾਂ। ਤਾਂ ਫਿਰ ਕਲੈਕਟਰ ਸਾਹਿਬ ਆਪ ਦੀ ਪਹਿਚਾਣ ਉਸ ਡਰਾਈਵਰ ਨੂੰ ਦੱਸਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਮੈਂ ਇੱਥੋਂ ਦਾ ਕਲੈਕਟਰ ਹਾਂ। ਜਿਵੇਂ ਡਰਾਈਵਰ ਨੇ ਇਹ ਗੱਲ ਸੁਣੀ ਸੀ ਤਾਂ ਇੱਕਦਮ ਹੈਰਾਨ ਰਹਿ ਗਿਆ ਸੀ ਤੇ ਉਸ ਨੂੰ ਖੁਸ਼ੀ ਵੀ ਹੋਈ ਸੀ ਕਿ ਉਹ ਕਲੈਕਟਰ ਸਾਹਿਬ ਨਾਲ ਬੈਠੇ ਨੇ। ਹੁਣ ਉਹਨਾਂ ਨੂੰ ਪੁਲਿਸ ਵਾਲੇ ਤੇ ਤਰਸ ਆ ਰਿਹਾ ਸੀ ਕਿ ਹੁਣ ਉਹਨਾਂ ਦਾ ਕੀ ਬਣੇਗਾ, ਤੇ ਨਾਲੇ ਉਹ ਖੁਸ਼ ਵੀ ਹੋ ਰਿਹਾ ਸੀ, ਚਲੋ ਵਧੀਆ ਰਿਸ਼ਵਤਖੋਰਾਂ ਤੋਂ ਖਹਿੜਾ ਛੁੱਟ ਜਾਏਗਾ। ਐਸੇ ਤਰ੍ਹਾਂ ਥੋੜੀ ਦੇਰ ਬਾਅਦ ਥਾਣੇਦਾਰ ਆ ਜਾਂਦੇ ਨੇ ਤੇ ਥਾਣੇਦਾਰ ਆਣੇ ਸਾਰ ਪੁੱਛਦੇ ਨੇ ਕਿ ਇੱਥੇ ਕਿਉਂ ਬੈਠੇ ਨੇ, ਇਹਨਾਂ ਨੂੰ ਇੱਥੇ ਕਾਸ ਵਾਸਤੇ ਲੈ ਕੇ ਆਏ ਹੋ? ਤਾਂ ਫਿਰ ਪੁਲਿਸ ਵਾਲੇ ਕਹਿੰਦੇ ਨੇ ਕਿ ਇਹ ਕੁਝ ਜ਼ਿਆਦਾ ਹੀ ਕਾਨੂੰਨ ਦੀ ਗੱਲ ਕਰ ਰਿਹਾ ਸੀ ਤੇ ਇਹ ਸਰਕਾਰੀ ਕੰਮ 'ਚ ਵਾਧਾ ਪਾ ਰਿਹਾ ਸੀ। ਤਾਂ ਫਿਰ ਥਾਣੇਦਾਰ ਕਲੈਕਟਰ ਸਾਹਿਬ ਕੋਲ ਆ ਕੇ ਕਹਿੰਦਾ ਕਿ ਕੀ ਗੱਲ ਹੈ, ਤੂੰ ਪੁਲਿਸ ਵਾਲੇ ਨਾਲ ਕਿਉਂ ਉਲਝ ਰਿਹਾ ਤੇ ਤੈਨੂੰ ਪਤਾ ਨਹੀਂ, ਤੂੰ ਜਾਣਦਾ ਨਹੀਂ ਪੁਲਿਸ ਵਾਲੇ ਦੀ ਪਾਵਰ ਕੀ ਹੁੰਦੀ ਹੈ, ਤੇਰੇ ਚਾਰ ਡੰਡੇ ਮਾਰੇ ਤਾਂ ਤੇਰੀ ਅਕਲ ਟਿਕਾਣੇ ਆ ਜਾਏਗੀ, ਮੈਂ ਤੇਰੀ ਸਾਰੀ ਹੁਣੀ ਕਾਨੂੰਨਗਿਰੀ ਕੱਢਦਾ। ਤਾਂ ਫਿਰ ਥਾਣੇਦਾਰ ਉਹਨਾਂ ਨੂੰ ਅੰਦਰ ਲਿਆਉਣ ਵਾਸਤੇ ਕਹਿੰਦਾ ਤੇ ਇੰਨੇ ਕਲੈਕਟਰ ਸਾਹਿਬ ਜੇਬ ਚੋਂ ਫੋਨ ਕੱਢ ਕੇ ਇੱਥੋਂ ਦੇ ਐਸਪੀ ਸਾਹਿਬ ਨੂੰ ਫੋਨ ਕਰਦੇ ਨੇ ਤੇ ਉਹਨੂੰ ਛੇਤੀ ਤੋਂ ਛੇਤੀ ਥਾਣੇ 'ਚ ਬੁਲਾਉਂਦੇ ਨੇ। ਹੁਣ ਥਾਣੇਦਾਰ ਉਹਨਾਂ ਨੂੰ ਅੰਦਰ ਲੈ ਜਾਂਦਾ ਤੇ ਅੰਦਰ ਆਪ ਕੁਰਸੀ ਤੇ ਬਹਿ ਕੇ ਉਹਨਾਂ ਨੂੰ ਪੁੱਛਦਾ ਹੈ, ਹਾਂ ਦੱਸੋ ਤੁਸੀਂ ਕਿੱਥੋਂ ਆਏ ਹੋ ਤੇ ਕੌਣ ਹੋ? ਤਾਂ ਫਿਰ ਇੰਨੇ 'ਚ ਐਸਪੀ ਸਾਹਿਬ ਉੱਥੇ ਪਹੁੰਚ ਜਾਂਦੇ ਨੇ ਤੇ ਐਸਪੀ ਸਾਹਿਬ ਆਣੇ ਸਾਰ ਹੀ ਕਲੈਕਟਰ ਸਾਹਿਬ ਨੂੰ ਮਿਲਦੇ ਨੇ। ਤਾਂ ਫਿਰ ਜਿਵੇਂ ਐਸਪੀ ਸਾਹਿਬ ਆਏ ਸੀ ਤੇ ਸਾਰੇ ਪੁਲਿਸ ਵਾਲੇ ਸਤਰਕ ਹੋ ਗਏ ਸੀ। ਉਹਨਾਂ ਨੂੰ ਹੈਰਾਨੀ ਹੋਈ ਸੀ ਕਿ ਇੱਕਦਮ ਐਸਪੀ ਸਾਹਿਬ ਇੱਥੇ ਕਿਵੇਂ ਆ ਗਏ। ਤਾਂ ਫਿਰ ਐਸਪੀ ਸਾਹਿਬ ਥਾਣੇਦਾਰ ਨੂੰ ਕਹਿੰਦੇ ਨੇ ਕਿ ਅੱਜ ਇਸ ਨੂੰ ਤੁਸੀਂ ਫੜ ਕੇ ਲੈ ਕੇ ਆਓ, ਤੁਹਾਨੂੰ ਪਤਾ ਹੈ ਕੌਣ ਹੈ? ਤਾਂ ਫਿਰ ਐਸਪੀ ਸਾਹਿਬ ਕਹਿੰਦੇ ਨੇ ਕਿ ਇਹ ਇੱਥੋਂ ਦਾ ਜ਼ਿਲ੍ਹਾ ਕਲੈਕਟਰ ਹੈ। ਇਹ ਗੱਲ ਸੁਣਦੇ ਹੀ ਥਾਣੇਦਾਰ ਦੇ ਹੋਸ਼ ਉੱਡ ਜਾਂਦੇ ਨੇ, ਉਹਦੇ ਮੂੰਹ ਦਾ ਰੰਗ ਉੱਡ ਜਾਂਦਾ ਹੈ ਤੇ ਜਿਵੇਂ ਬਾਕੀ ਪੁਲਿਸ ਵਾਲਿਆਂ ਨੂੰ ਇਹ ਗੱਲ ਪਤਾ ਲੱਗੀ ਸੀ ਤੇ ਉਹ ਵੀ ਕੰਬਣ ਲੱਗ ਜਾਂਦੇ ਨੇ। ਜਿਹੜੇ ਪੁਲਿਸ ਵਾਲਿਆਂ ਨੇ ਕਲੈਕਟਰ ਸਾਹਿਬ ਨਾਲ ਬਹਿਸ ਕੀਤੀ ਸੀ ਉਹਨਾਂ ਨੂੰ ਡਰ ਲੱਗਣ ਲੱਗਿਆ ਸੀ ਕਿ ਸਾਡੀ ਨੌਕਰੀ ਤਾਂ ਪੱਕਾ ਗਈ। ਤਾਂ ਕਰਕੇ ਉਹ ਸਾਰੇ ਦੇ ਸਾਰੇ ਕਲੈਕਟਰ ਸਾਹਿਬ ਦੇ ਪੈਰੀਂ ਗਿਰ ਜਾਂਦੇ ਨੇ ਤੇ ਹੱਥ ਜੋੜ ਕੇ ਮਾਫੀ ਮੰਗਣ ਲੱਗ ਜਾਂਦੇ ਨੇ ਤੇ ਨਾਲੇ ਰੋਣ ਲੱਗ ਜਾਂਦੇ ਨੇ ਤੇ ਨਾਲੇ ਕਹਿੰਦੇ ਨੇ ਕਿ ਸਾਨੂੰ ਆਪਦੇ ਬੀਵੀ ਬੱਚਿਆਂ ਦੀ ਕਸਮ ਹੈ, ਜੇ ਅੱਗੇ ਤੋਂ ਅਸੀਂ ਕਿਸੇ ਨਾਲ ਇਦਾਂ ਕਰੀਏ, ਜੇ ਅੱਗੇ ਤੋਂ ਅਸੀਂ ਕਿਸੇ ਕੋਲੇ ਰਿਸ਼ਵਤ ਮੰਗੀਏ ਤਾਂ। ਉਹ ਬਹੁਤ ਜ਼ਿਆਦਾ ਮਿੰਨਤਾਂ ਤਰਲੇ ਪਾ ਰਹੇ ਸੀ ਤੇ ਕਲੈਕਟਰ ਸਾਹਿਬ ਦੇ ਪੈਰੀਂ ਡਿੱਗੇ ਹੋਏ ਸੀ। ਤਾਂ ਕਲੈਕਟਰ ਸਾਹਿਬ ਕਹਿੰਦੇ ਨੇ ਕਿ ਮੇਰੇ ਪੈਰੀਂ ਪੈਣ ਦੀ ਕੋਈ ਲੋੜ ਨਹੀਂ ਹੈ, ਜੋ ਗਲਤ ਕਰਦਾ ਹੈ ਮੈਂ ਉਹਨਾਂ ਨੂੰ ਕਦੇ ਨਹੀਂ ਬਖਸ਼ਦਾ। ਤਾਂ ਫਿਰ ਉਹ ਐਸਪੀ ਸਾਹਿਬ ਨੂੰ ਕਹਿੰਦੇ ਨੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਤਾਂ ਫਿਰ ਐਸਪੀ ਸਾਹਿਬ ਸਭ ਨੂੰ ਸਸਪੈਂਡ ਕਰ ਦਿੰਦੇ ਨੇ ਤੇ ਉਹਨਾਂ ਤੇ ਐਫ ਆਈ ਆਰ ਦਰਜ ਕਰਦੇ ਨੇ। ਉਸ ਤੋਂ ਬਾਅਦ ਉਹਨਾਂ ਦੀ ਪ੍ਰਾਪਰਟੀ ਦੀ ਵੀ ਜਾਂਚ ਕੀਤੀ ਜਾਂਦੀ ਹੈ ਕਿ ਇਹਨਾਂ ਨੇ ਅੱਜ ਤੱਕ ਰਿਸ਼ਵਤ ਚੋਂ ਕਿੰਨੇ ਕੁ ਪੈਸੇ ਬਣਾਏ ਨੇ। ਐਸੇ ਤਰ੍ਹਾਂ ਕਲੈਕਟਰ ਸਾਹਿਬ ਨੇ ਡਰਾਈਵਰ ਨੂੰ ਭੇਜ ਦਿੱਤਾ ਸੀ ਤੇ ਨਾਲੇ ਉਸ ਨੂੰ ਆਪਦਾ ਫੋਨ ਨੰਬਰ ਦੇ ਦਿੱਤਾ ਸੀ ਤੇ ਨਾਲੇ ਕਿਹਾ ਸੀ ਕਿ ਅੱਗੇ ਕਦੇ ਤੈਨੂੰ ਇਹ ਪੁਲਿਸ ਵਾਲੇ ਐਦਾਂ ਤੰਗ ਕਰਨ ਤਾਂ ਮੈਨੂੰ ਜ਼ਰੂਰ ਦੱਸੀਂ। ਐਸੇ ਤਰ੍ਹਾਂ ਕਲੈਕਟਰ ਸਾਹਿਬ ਆਪਦੇ ਡਰਾਈਵਰ ਨੂੰ ਫੋਨ ਕਰਦੇ ਨੇ ਤੇ ਉਸ ਨੂੰ ਥਾਣੇ 'ਚ ਬੁਲਾਉਂਦੇ ਨੇ ਤੇ ਥਾਣੇ 'ਚੋਂ ਸਿੱਧਾ ਆਪਦੇ ਘਰੇ ਜਾਂਦੇ ਨੇ ਤੇ ਘਰੇ ਜਾ ਕੇ ਆਪਦੇ ਬਾਪੂ ਨੂੰ ਸਾਰੀ ਗੱਲ ਦੱਸਦੇ ਨੇ। ਜਿਵੇਂ ਉਸਦੇ ਬਾਪੂ ਨੇ ਇਹ ਗੱਲ ਸੁਣੀ ਸੀ ਤਾਂ ਉਸ ਨੂੰ ਆਪਦੇ ਪੁੱਤ ਤੇ ਬਹੁਤ ਜ਼ਿਆਦਾ ਮਾਣ ਹੋਇਆ ਸੀ। ਤਾਂ ਉਹ ਕਹਿੰਦਾ ਹੈ ਕਿ ਪੁੱਤ, ਐਸੇ ਤਰ੍ਹਾਂ ਇਮਾਨਦਾਰੀ ਤੇ ਮਿਹਨਤ ਨਾਲ ਕੰਮ ਕਰਦਾ ਰਹੀਂ, ਮੈਨੂੰ ਤੇਰੇ ਤੇ ਬਹੁਤ ਜ਼ਿਆਦਾ ਮਾਣ ਹੈ। ਤਾਂ ਦੋਸਤੋ, ਸਾਰੇ ਪੁਲਿਸ ਵਾਲੇ ਬੇਈਮਾਨ ਨਹੀਂ ਹੁੰਦੇ। ਅੱਜ ਵੀ ਬਹੁਤ ਜ਼ਿਆਦਾ ਪੁਲਿਸ ਵਾਲੇ ਇਮਾਨਦਾਰ ਹੈ, ਜੋ ਇਮਾਨਦਾਰੀ ਨਾਲ ਆਪਦੀ ਡਿਊਟੀ ਕਰਦੇ ਨੇ, ਤਾਂ ਹੀ ਤਾਂ ਆਪਣਾ ਦੇਸ਼ ਤਰੱਕੀ ਕਰ ਰਿਹਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।